ਸਰਦਾਰ ਸੁਖਪਾਲ ਸਿੰਘ ਖੈਰਾ ਉਹਨਾਂ ਨੂੰ ਰੈਗੂਲਰ bail ਦਿੱਤੀ ਹਾਈ ਕੋਰਟ ਨੇ ਡਰੱਗ ਰਿਲੇਟਿਡ ਕੇਸ ਦੇ ਅੰਦਰ ਜਿਹਦੇ ਵਿੱਚ ਉਹਨਾਂ ਨੂੰ ਅਕਤੂਬਰ ਮਹੀਨੇ ਤੋਂ ਜੇਲ੍ਹ 'ਚ ਬਿਠਾ ਰੱਖਿਆ ਸੀਗਾ ਕੱਲ ਜਦੋਂ ਫੋਟੋ ਆਈ ਉਹਨਾਂ ਦੀ ਆਈ ਵਾਸ ਸ਼ੌਕਟ ਸਭ ਮੈਂ ਉਸ ਫੋਟੋ 'ਚ ਦੇਖ ਰਿਹਾ ਸੀ ਮੈਂ ਕਿਹਾ ਖੈਰਾ ਸਾਹਿਬ ਹੈ ਕਿੱਥੇ ਪਛਾਣੇ ਨਹੀਂ ਗਏ ਸੁਨੀਲ ਜਾਖੜ ਹੋ ਸਕਦਾ ਕਿਉਂਕਿ ਮੇਰੇ ਕੁਲੀਗ ਰਹੇ ਹੈ ਮੇਰੇ ਸਾਥੀ ਰਹੇ ਹੈ ਮੇਰਾ ਬੜਾ ਅੱਛਾ ਸੰਬੰਧ ਹੈ ਪਛਾਣਨਾ ਤਾਂ ਮੰਨੂ ਵੀ ਚਾਹੀਦਾ ਸੀ ਪਰ ਮੰਨੂ ਲੱਗਦਾ ਹੈ ਖੈਰਾ ਸਾਹਿਬ ਨੂੰ ਸੁਨੀਲ ਜਾਖੜ ਛੱਡ ਕਾਂਗਰਸ ਪਾਰਟੀ ਭੁੱਲ ਗਈ ਕਾਂਗਰਸ ਪਾਰਟੀ ਆ ਭੁੱਲ ਗਈ ਖੈਰਾ ਸਾਹਿਬ ਸਿਰਫ ਪੰਜਾਬ ਦੇ ਕੋਈ ਇੱਕ ਐਮਐਲਏ ਨਹੀਂ ਉਹ ਇੰਡੀਅਨ ਇੰਡੀਅਨ ਨੈਸ਼ਨਲ ਕਾਂਗਰਸ ਦੇ ਕਿਸਾਨ ਵਿੰਗ ਦੇ ਪ੍ਰਧਾਨ ਹੈ ਹੁਣ ਤਾਈਂ ਤਾਂ ਹਾਈ ਕਮਾਂਡ ਦੀ ਚੁੱਪੀ ਸਮਝ ਆਂਦੀ ਸੀ ਪਾਰਟੀ ਹਾਈ ਕਮਾਂਡ ਇਹ ਸੀ ਸੀ ਜਿਹੜੀ ਉਹਨਾਂ ਦੀ ਬੈਠੀ ਹੈ ਕਾਂਗਰਸ ਦੀ ਮੈਨੂੰ ਸਮਝ ਆਂਦੀ ਸੀ ਵੀ ਉਹ ਡਰਗ ਰਿਲੇਟਿਡ ਇਸ਼ੂ ਦੇ ਵਿੱਚ ਉਹਨਾਂ ਨੇ ਸ਼ਾਇਦ ਬੋਲਣਾ ਠੀਕ ਨਹੀਂ ਸਮਝਿਆ ਕਿਉਂਕਿ ਉਹਨਾਂ ਨੇ ਸ਼ਾਇਦ ਆ ਵੀ ਗੌਰ ਕਰ ਲਿਆ ਹੋਣਾ ਵੀ ਆ ਕੇ ਇਸ ਦਾ ਪੁਰਾਣਾ ਹੈ 15 ਦਾ ਹੈ ਇਟ ਮੇ ਨਾਟ ਬੀ ਵੈਂਡੇਟਾ ਤੇ ਉਹਨੂੰ ਸ਼ਾਇਦ ਪਰਸੂ ਕਰ ਰਹੇ ਹੈ ਪਰ ਕੱਲ ਜਦੋਂ ਸਰੇ ਆਮ ਜਿਹੜੇ ਬੰਦੇ ਨੇ ਕਾਨੂੰਨ ਵੀ ਨਹੀਂ ਪੜਿਆ ਜਿਹਨੂੰ ਕਿਸੇ ਗੱਲ ਦਾ ਕੋਈ ਅਤਾ ਪਤਾ ਹੀ ਨਹੀਂ ਵੀ ਕਾਨੂੰਨ ਕੀ ਹੁੰਦਾ ਤੇ ਉਹਨੂੰ ਬੇਲ ਦਿੰਦੇ ਐ ਤੇ ਉਹ ਬੇਲ ਉਥੋਂ ਕਚੇਹਰੀ ਚੋਂ ਬਾਹਰ ਨਿਕਲਣ ਤੋਂ ਪਹਿਲਾਂ ਪੁਲਿਸ ਫੇਰ ਫੜ ਲੈਂਦੀ ਹੈ ਜੀ ਇੱਕ ਫਰਜੀ ਟੋਟਲ ਫੈਬ੍ਰିକੇਟਿਡ ਟੋਟਲ ਬੋਗਸ ਫੈਬ੍ਰିକੇਟਿਡ ਬਿਨ ਟੋਟਲ ਬੋਗਸ ਕੇਸ ਦੇ ਅੰਦਰ ਫੜ ਕੇ ਫੇਰ ਤਰ ਲੈਂਦੇ ਆ ਤਾਂ ਕੇਜਰੀਵਾਲ ਸਾਹਿਬ ਦਾ ਚਿਹਰਾ ਉਜਾਗਰ ਹੋਇਆ ਜਿਹੜੇ ਕਹਿੰਦੇ ਮੇਰੇ ਨਾਲ ਧੱਕਾ ਹੋ ਰਿਹਾ ਹੈ ਜੀ ਸਮਨ ਬੜੇ ਨਜਾਇਜ਼ ਆ ਆ ਕੀ ਹੋਇਆ ਨਜਾਇਜ਼ ਜਾਇਜ਼ ਹੈ ਆ ਜਾਇਜ਼ ਹੋਇਆ ਕਿ ਨਜਾਇਜ਼ ਹੋਇਆ ਪੰਜਾਬ ਦੇ ਲੋਕ ਪੁੱਛਣਾ ਚਾਹੁੰਦੇ ਆ ਪਰ ਸੁਨੀਲ ਕੌਣ ਹੁੰਦਾ ਬੋਲਣ ਵਾਲਾ ਮੈਂ ਤਾਂ ਆ ਪੁੱਛਣਾ ਚਾਹਨਾ ਸਾਬ ਵੀ ਕੇ ਆਈਸੀਸੀ ਜਾਂ ਜਿਹੜੇ ਲੀਡਰ ਹੈ ਕਾਂਗਰਸ ਦੇ ਨੈਸ਼ਨਲ ਲੈਵਲ ਦੇ ਲੀਡਰ ਹੈ ਉਹ ਭੁੱਲ ਗਏ ਤਿੰਨ ਮਹੀਨਿਆਂ ਚ ਵੀ ਖੈਰਾ ਸਾਹਿਬ ਉਹਨਾਂ ਦੇ ਕਿਸਾਨ ਵਿੰਗ ਦੇ ਜਿਹੜੇ ਕਿਸਾਨਾਂ ਦੇ ਅਤੈਸ਼ੀ ਬਣੇ ਬੈਠੇ ਆ ਛੜਤਾ ਉਹਨਾਂ ਨੇ ਬੇਡੀਆਂ ਦੇ ਹਵਾਲੇ ਕਰਤਾ ਵੀ ਆ ਲਓ ਜੀ ਖਾ ਲਓ ਤੁਸੀਂ ਨੋਚ ਲਓ ਵੱਢ ਲਓ ਨੂੰ ਚੱਕ ਵੱਢ ਲਓ ਕੋਈ ਬੋਲਦਾ ਹੀ ਨਹੀਂ ਸਾਬ ਅਗਰ ਜਿਹੜੇ ਆਦਮੀ ਵਰਕਰ ਦਾ ਕੀ ਬਾਹ ਫੜੂਗੀ ਆਪਣੀ ਕਾਂਗਰਸ ਪਾਰਟੀ ਕਿਵੇਂ ਕਿਸੇ ਵਰਕਰ ਦੀ ਬਾਹ ਫੜੂਗੀ ਕਿਹੜੇ ਮੂੰਹ ਨਾਲ ਆ ਕੇ ਦਵਿੰਦਰ ਮੈਨੂੰ ਤਾਂ ਆ ਵੀ ਸ਼ੱਕ ਹੈ ਕਿ ਹਲ ਉਹਨਾਂ ਦੇ ਜਿਹੜੇ ਨਵੇਂ ਪ੍ਰਧਾਨ ਲੱਗੇ ਆ ਜਿਹਨੂੰ ਇਨਚਾਰਜ ਲਾਇਆ ਹੈ ਵੀ ਉਹ ਸ਼ਾਇਦ ਜਾ ਕੇ ਉੱਥੇ ਕਪੂਰਥਲੇ ਜੀ ਇੰਚ ਮਿਲਣ ਵੀ ਨਾ ਉਹਨਾਂ ਨੂੰ ਕਿਉਂਕਿ ਇਹਨਾਂ ਦਾ ਅਸਾ ਨਗ ਚਿਹਰਾ ਬੇਨਕਾਬ ਹੋ ਗਿਆ ਸਭ ਕਾਂਗਰਸ ਲੀਡਰਸ਼ਿਪ ਦਾ ਇਟਸ ਅ ਵੈਰੀ ਸੀਰੀਅਸ ਇਸ਼ੂ ਕਿ ਸੇ ਦੇ ਖੈਰਾ ਸਾਹਿਬ ਨਾਲ ਦੇ ਮਿਆ ਪੋਲਿਟੀਕਲ ਡਿਫਰੈਂਸ ਚੋ ਬੜੇ ਵਿਵਾਗ ਕਿਸਮ ਦੇ ਜਿਵੇਂ ਮਰਕਿਊਰੀਅਲ ਟਾਈਪ ਇੱਥੇ ਦੀ ਇਹਨਾਂ ਨੇ ਛੱਡਤੀ ਲੀਡਰਸ਼ਿਪ ਸੀਗੇ ਲੀਡਰ ਹੋ ਆਪੋਜੀਸ਼ਨ ਸੀਗੇ ਕਾਂਗਰਸ ਛੱਡਤੀ ਇੱਕ ਤਾਂ ਚਿਹਰਾ ਉਹਨਾਂ ਦਾ ਬੇਨਕਾਬ ਹੋਇਆ ਕਾਂਗਰਸ ਪਾਰਟੀ ਦਾ ਕਾਂਗਰਸ ਸੈਂਟਰ ਲੀਡਰਸ਼ਿਪ ਦਾ ਚਿਹਰਾ ਬੇਨਕਾਬ ਹੋਇਆ ਕਹਿੰਦੇ ਐ ਇਹਨਾਂ ਨੂੰ ਖੇਰਾ ਸਾਹਿਬ ਨੂੰ ਪਾਰਟੀ ਜੁਆਇਨ ਸਪੈਸ਼ਲੀ ਜਿਹੜੀ ਕਰਾਈ ਸੀਗੀ ਵਰਚੁਲੀ ਦਾ ਸੋ ਕਾਲ ਆਮਤਾ ਪ੍ਰਧਾਨਤਾ ਉਹ ਹੈ ਮੈਂ ਨਾਮ ਨਹੀਂ ਕਿਸੇ ਦਾ ਲੈਣਾ ਚਾਹੁੰਦਾ ਹਾਈਐਸਟ ਐਸ ਫਾਰ ਐਸ ਕਾਂਗਰਸ ਹਾਈ ਕਮਾਂਡ ਕੋਲ ਉਹਨਾਂ ਨੇ ਪਰਸਨਲ ਫੋਨ ਕਰਕੇ ਯਾਦ ਕਰੋ ਕਿਉਂਕਿ ਮੈਂ ਪਾਰਟੀ ਜਿ세ਗਾ ਮੈਨੂੰ ਪਤਾ ਹੈਲੀਕਾਪਟਰ ਹੈਲੀਪੈਡ ਤੇ ਜਾ ਕੇ ਖੇਰਾ ਸਾਹਿਬ ਨੂੰ ਕੈਪਟਨ ਸਾਹਿਬ ਨੇ ਜੁਆਇਨ ਕਰਾਇਆ ਸੀ ਬਿਕੋਜ਼ ਉਤੋਂ ਫੋਨ ਆਇਆ ਸੀ ਜੀ ਇਹਨਾਂ ਨੂੰ ਜੁਆਇਨ ਕਰਾਓ ਸੋ ਪੁੱਲ ਗਏ ਸੈਕਿੰਡ ਸਾਹਿਬ ਜਿੱਥੇ ਉਤਲੀ ਪਾਰਟੀ ਦਾ ਚਿਹਰਾ ਬੇਨਕਾਬ ਹੋਇਆ ਹੈ ਇੱਥੇ ਵਾਲਾ ਇੱਥੇ ਵਾਲੀ ਲੀਡਰਸ਼ਿਪ ਕੀ ਕਹਿੰਦੀ ਹੈ ਸਭ ਕਿਸੇ ਨੇ ਧਰਨਾ ਲਾਇਆ ਉੱਥੇ ਕੋਈ ਕੋਈ ਬੋਲਿਆ ਕੋਈ ਚੁਸਕਿਆ ਨਾ ਜੋ ਆਤਾ ਹੈ ਕਿ ਪਾਲਿਸੀ ਪੰਜਾਬ ਕਾਂਗਰਸ ਦੀ ਆ ਬਣੀ ਹੋਈ ਹੈ ਖੈਰਾ ਸਾਹਿਬ ਤੋਂ ਖੇੜਾ ਛੁਡਾਓ ਖੈਰਾ ਸਾਹਿਬ ਨਹੀਂ ਰਹਿ ਕੇ ਖੇੜਾ ਛੁਡਾਓ ਪਾਲਿਸੀ ਚੱਲ ਰਹੀ ਹੈ ਜਿਹੜੇ ਫੰਨੇ ਕਾਂਚਕ ਨਾ ਬੜਾਈ ਬੈਠੇ ਹੈ ਚੀਫ ਮਿਨਿਸਟਰੀ ਦੀ ਉਹਨਾਂ ਨੂੰ ਉਹ ਸੂਲ ਵਾਂਗੂ ਚੁਦੇ ਬੇਦੇ ਵਾਲਾ ਕੰਡਾ ਤਾਂ ਨਿਕਲ ਗਿਆ ਜਾਣ ਦੇ ਅੰਦਰ ਕੋਈ ਨਹੀਂ ਬੋਲਿਆ ਸਭ ਪਰ ਬੋਲਣ ਕੀ ਕੱਲ ਤਾਂ ਇਹਨਾਂ ਨੂੰ ਕੋਈ ਕਹਿੰਦੇ ਸੀ ਵੀ ਇਹਨਾਂ ਤੇ ਲੱਗਦਾ ਸਿੱਧੂ ਸਾਹਿਬ ਦੇ ਨਾਲ ਰਹੇ ਨੇ ਤਾਂ ਵੀ ਡਿਸਪਲਿਨ ਵਾਲਾ ਕਰ ਦੇਣਾ ਸੀ ਕਿਉਂਕਿ ਉਹ ਬੋਲਦੇ ਬਾਹਰ ਜਿਨ੍ਹਾਂ ਨਾਲ ਇਹਨਾਂ ਦੀ ਜਫੀ ਪਹਿਨਣ ਵਾਲੀ ਹੈ ਕੇਚਰੀਵਾਲ ਸਾਹਿਬ ਤੇ ਭਗਵੰਦ ਮਾਨ ਜੀ ਨਾਲ ਵੀ ਇਹਨਾਂ ਦੇ ਖਲਾ ਬੋਲਦੇ ਐ ਸੋਇਸ ਕ੍ਰੀਏਟਿੰਗ ਇਨਡਿਸਪਲਿਨ ਸ਼ਾਇਦ ਮੇਗਾ ਨੋਟਿਸ ਜਲ ਚ ਜਾਂਦਾ ਬੜੇ ਵੀ ਯੂ ਹੈਵ ਬੀਨ ਅਕਿਊਜ਼ਡ ਆਫ ਇਨਡਿਸਪਲਿਨ ਚਾਇਦਣਾ ਨੂੰ ਇਨਡਿਸਪਲਿਨ ਦਾ ਨੋਟਿਸ ਪੇਜ ਦੇ ਉਹ ਬੇਨਕਾਬ ਹੋਗੇ ਦੁਜੇ ਬੇਨਕਾਬ ਹੋਗੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਭਗਵੰਤ ਮਾਨ ਜੀ ਬਾਰ ਬਾਰ ਕਹਿ ਰਹੇ ਸੀਗੇ ਵੀ ਮੇਰੇ ਕੋਲ ਫੂਲ ਪ੍ਰੂਫ ਕੇਸ ਇਸ ਐ ਐਕਸ ਕਾਂਗਰਸ ਪੰਜਾਬ ਦੀ ਲੀਡਰਸ਼ਿਪ ਦੇ ਖਿਲਾਫ ਸਾਰੇ ਚੋਰ ਹੈ ਸਾਰਿਆਂ ਨੂੰ ਅੰਦਰ ਤਕੂਗਾ ਮੈਂ ਫੂਲ ਪ੍ਰੂਫ ਓਪਨ ਐਂਡ ਸ਼ਟ ਕੇਸ ਉਹਦੇ ਵਿੱਚ ਕੋਈ ਕਿੰਤੂ ਪਰੰਤੂ ਇਫ ਬਟ ਕੁਝ ਨਹੀਂ ਅਸੀਂ ਕੋਰਟ ਦੇ ਅੰਦਰ ਲਾਇਆ ਤੇ ਥਾ ਦੇਣੇ ਅੰਦਰ 15 15 20 20 ਸਾਲ ਵਾਸਤੇ ਅੰਦਰ ਜਾਣਗੇ ਉਹ ਕੇਸ ਤਾਂ ਖੋਲੇ ਨਹੀਂ ਕਿਉਂ ਕਿਉਂ ਕਿ ਉਹਨਾਂ ਨਾਲ ਸੈਟਿੰਗ ਹੈ ਚੋਰ ਸਿਪਾਈ ਇਕੱਠੇ ਰਲ ਗਏ ਸਾਬ ਅਗਰ ਕਿਸੇ ਲੋਕ ਮੈਨੂੰ ਪੁੱਛਦੇ ਜੀ ਇਹਨਾਂ ਸਮਝੌਤਾ ਹੋਊਗਾ ਕਿ ਨਹੀਂ ਉਹ ਮੈਂ ਤੁਹਾਡੇ ਸਾਹਮਣੇ ਹੈ ਚੋਰ ਸਿਪਾਈ ਰਲ ਕੇ ਸਾਬ ਪੰਜਾਬ ਲੁੱਟ ਰਹੇ ਪੰਜਾਬ ਨੂੰ ਚੱਕ ਵੱਢ ਰਹੇ ਕੋਈ ਪੰਜਾਬ ਦੀ ਗੱਲ ਕਰਦਾ ਚਾਹੇ ਨਵਜੋਤ ਸਿੰਘ ਦੂ ਕਰਦੇ ਆ ਚਾਹੇ ਸੁਖਪਾਲ ਖਹਿਰਾ ਜੀ ਕਰਦੇ ਆ ਕੋਈ ਬੋਲਦਾ ਅੰਦਰ ਕਰ ਦਿਓ ਤੇ ਹੁਣ ਬੈਠੇ ਉੱਥੇ ਆਪ ਕਹੀ ਜਾਂਦੇ ਵੇ ਸਮਨ ਗਲਤ ਹੋ ਗਏ ਸਮਨ ਕੋਈ ਗਲਤ ਨਹੀਂ ਹੈ ਸਾਬ ਕੇਜਰੀਵਾਲ ਸਾਹਿਬ ਈਡੀ ਤੋਂ ਲੁਕਦੇ ਫਿਰਦੇ ਐ ਭਗਵੰਤ ਮਾਨ ਜੀ ਕੇਜਰੀਵਾਲ ਸਾਹਿਬ ਤੋਂ ਲੁਕਦੇ ਫਿਰਦੇ ਐ ਪੰਜਾਬੀਆਂ ਦੀ ਫਿਤਰਤ ਹੈ ਸਾਹਿਬ ਪੰਜਾਬੀਆਂ ਦੀ ਪਛਾਣ ਇਸ ਗੱਲੋਂ ਹੈ ਵੀ ਅਸੀਂ ਚਲੋ ਚੰਗੇ ਮਾੜੇ ਵਿਆਹ ਸ਼ਾਦੀ ਵਾਲੇ ਟਾਈਮ 'ਚ ਤਾਂ ਸ਼ਾਇਦ ਪਾਸੇ ਹੋ ਜਾਈਏ ਪਰ ਜਦੋਂ ਕਿਦਨ ਭੀੜ ਪੈਂਦੀ ਹੈ ਨਾ ਉਦੋਂ ਪੰਜਾਬੀ ਚ ਇੱਕ ਨਾ ਹੀ ਫਰਕ ਆਪਸ ਵਿੱਚ ਜਾ ਕੇ ਛਾਤੀ ਦਾ ਦਿੰਦੇ ਤੇ ਮੇਰੇ ਸ਼ੇਰ ਤਾਂ ਟਾਪ ਲਾ ਕੇ ਵਿਸ਼ਾਖਾਪਟਨ ਨੰਮੇ ਬੈਠੇ ਵੀ ਮੈਂ ਤਾਂ 4 ਦਿਨ ਧਿਆਨ ਲਈ ਬੈਠਾ ਧਿਆਨ ਤਾਂ ਲਾਣਾ ਸੀਗਾ ਪੰਜਾਬ ਤੇ ਲੋਕਾਂ ਨੇ 92 ਸੀਟਾਂ ਦਿੱਤੀਆਂ ਵੀ ਪੰਜਾਬ ਦਾ ਧਿਆਨ ਕਰੋ ਉਹ ਆਪ ਦਾ ਧਿਆਨ ਕਰੀ ਜਾਂਦੇ ਉੱਥੇ ਬੈਠ ਕੇ ਪੰਜਾਬੀਅਤ ਕੋਈ ਮਾੜੀ ਮੋਤੀ ਬਚੀ ਸੀ ਭਗਵੰਤ ਮਾਨ ਜੀ ਸੇ ਉਹ ਅੱਜ ਦੇ ਬਾਅਦ ਸਭ ਨੂੰ ਕਲੀਅਰ ਹੋ ਗਿਆ ਵੀ ਆ ਪੰਜਾਬੀ ਪੰਜਾਬੀਅਤ ਦਾ ਇੱਥੇ ਕੁਝ ਵੀ ਲੈਣਾ ਦੇਣਾ ਨਹੀਂ ਜਿਹੜਾ ਇਸ ਟਾਈਮ ਦੇ ਵਿੱਚ ਜਿਸ ਆਦਮੀ ਨੇ ਭਗਵੰਤ ਮਾਨ ਜੀ ਨੂੰ ਜਿਹੜੇ ਜਾ ਕੇ ਉਹਦੇ ਪੈਰੀਂ ਹੱਥ ਲਾਉਂਦੇ ਸੀ ਕਿ ਜੀ ਕੋਲ ਮੇਰੇ ਤੇ ਨੂੰ ਮਰਚੇ ਛੋਟ ਆਇਆ ਭਗਵੰਤ ਮਾਨ ਜੀ ਉਹਨਾਂ ਨੇ ਜਾ ਕੇ ਪੈਰੀਂ ਹੱਥ ਲਾਉਂਦੇ ਸੀਗੇ ਵੀ ਇਹਨੇ ਮੈਨੂੰ ਮੁੱਖ ਮੰਤਰੀ ਬਣਾਇਆ ਉਹ ਲਾਉ ਨੂੰ ਵਕਤ ਪਿਆ ਖੜਾ ਹੈ ਤੇ ਉਹ ਉਥੇ ਵਿਸ਼ਾਖਾਪੁਰ ਨੂੰ ਬਿਠੇ ਹੈ ਸੋ ਮੇਰੇ ਕਹਿਣ ਦਾ ਭਾਵ ਹੈ ਸਭ ਉਹਨਾਂ ਦੀ ਆਪਣੀ ਆਪਣੀ ਕਰਤੂਤਾਂ ਹੈ ਦੇ ਵਿਲ ਪੇ ਫਾਰ देयर ਡੀਡਸ